ਐਮਪੀ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਦੂਜੀ ਵਾਰ ਲਾਈ ਐਨਐਸਏ ਨੂੰ ਪੰਜਾਬ ਸਰਕਾਰ ਨੇ ਸਹੀ ਦੱਸਿਆ ਹੈ। ਖਡੂਰ ਸਾਹਿਬ ਤੋਂ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਪਟੀਸ਼ਨ ਤੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੇ ਆਪਣਾ ਜਵਾਬ ਦਾਖਲ ਕੀਤਾ ਹੈ। ਦੱਸ ਦਈਏ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਭਾਈ ਅੰਮ੍ਰਿਤਪਾਲ ਸਿੰਘ ਜੀ ਵੱਲੋਂ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ, ਜਿਸ ਤੇ ਸੁਣਵਾਈ ਹੋਈ ਹੈ। ਇਸ ਸੰਬੰਧੀ ਪੰਜਾਬ ਸਰਕਾਰ ਨੇ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ 'ਚ ਆਪਣਾ ਜਵਾਬ ਦਾਖਲ ਕਰਦੇ ਹੋਏ ਕਿਹਾ ਹੈ ਕਿ ਉਹਨਾਂ ਤੋਂ ਨਵੇਂ ਸਿਰੇ ਤੇ ਲਗਾਇਆ ਗਿਆ ਐਨਐਸਏ ਬਿਲਕੁਲ ਸਹੀ ਹੈ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੋਣ ਦੇ ਬਾਵਜੂਦ ਵੀ ਉਹ ਜੇਲ੍ਹ ਤੋਂ ਬਾਹਰ ਗਰਮ ਖਿਆਲੀਆਂ ਦੇ ਨਾਲ ਸੰਪਰਕ ਵਿੱਚ ਹਨ। ਪੰਜਾਬ ਸਰਕਾਰ ਦਾ ਇਹ ਵੀ ਕਹਿਣਾ ਹੈ ਕਿ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਕੋਲੋਂ ਕਈ ਇਲੈਕਟ੍ਰੋਨਿਕ ਯੰਤਰ ਅਤੇ ਮੋਬਾਈਲ ਵੀ ਮਿਲਿਆ ਹੈ। ਸੁਣਵਾਈ ਦੌਰਾਨ ਕੇਂਦਰ ਅਤੇ ਪੰਜਾਬ ਸਰਕਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੋਰ ਸਾਥੀਆਂ ਦੀ ਪਟੀਸ਼ਨ ਤੇ ਜਵਾਬ ਦਾਇਰ ਕਰਨ ਦੇ ਲਈ ਸਮਾਂ ਮੰਗਿਆ ਹੈ। ਹਾਈ ਕੋਰਟ ਨੇ ਕੇਂਦਰ ਅਤੇ ਪੰਜਾਬ ਸਰਕਾਰ ਦੇ ਜਵਾਬ ਨੂੰ ਰਿਕਾਰਡ ਦੇ ਵਿੱਚ ਲੈਂਦੇ ਹੋਏ ਸੁਣਵਾਈ 18 ਸਤੰਬਰ ਦੇ ਤੱਕ ਮੁਲਤਵੀ ਕਰ ਦਿੱਤੀ ਗਈ ਹੈ। 18 ਸਤੰਬਰ ਨੂੰ ਸਰਬਜੀਤ ਉਰਫ ਦਲਜੀਤ ਕਲਸੀ ਦੀ ਪਟੀਸ਼ਨ ਦੇ ਨਾਲ ਹੁਣ ਇਹਨਾਂ ਸਾਰਿਆਂ ਦੀ ਪਟੀਸ਼ਨ ਤੇ ਸੁਣਵਾਈ ਕੀਤੀ ਜਾਵੇਗੀ। ਕੋਲਕਾਤਾ ਦੇ ਆਰਜੀ ਕਰ ਹਸਪਤਾਲ 'ਚ ਮਹਿਲਾ ਡਾਕਟਰ ਦੇ ਨਾਲ ਜਬਰ ਜਨਾਹ ਅਤੇ ਕਤਲ ਦਾ ਮਾਮਲਾ ਸੁਰਖੀਆਂ ਦੇ ਵਿੱਚ ਹੈ। ਪੱਛਮੀ ਬੰਗਾਲ ਤੋਂ ਲੈ ਕੇ ਪੂਰੇ ਦੇਸ਼ ਵਿੱਚ ਇਸ ਨੂੰ ਲੈ ਕੇ ਹੰਗਾਮਾ ਮਚਿਆ ਹੋਇਆ ਹੈ। ਕੱਲ੍ਹ ਭਾਵ ਮੰਗਲਵਾਰ ਨੂੰ ਭਾਰਤੀ ਜਨਤਾ ਪਾਰਟੀ ਨੇ ਕੋਲਕਾਤਾ ਦੇ ਵਿੱਚ ਰਾਜ ਸਕੱਤਰੇਤ ਤੱਕ ਨਬੰਨਾ ਅਭਿਆਨ ਜਾਂ ਨਬੰਨਾ ਮਾਰਚ ਕੀਤਾ। ਭਾਜਪਾ ਦੇ ਅਨੁਸਾਰ ਪੁਲਿਸ ਨੇ ਮਾਰਚ ਦੌਰਾਨ ਸ਼ਾਂਤਮਈ ਪ੍ਰਦਰਸ਼ਨਕਾਰੀਆਂ ਦੇ ਵਿਰੁੱਧ ਬੇਰਹਿਮੀ ਦੇ ਨਾਲ ਕਾਰਵਾਈ ਕੀਤੀ। ਇਸ ਕਾਰਵਾਈ ਨੂੰ ਲੈ ਕੇ ਭਾਜਪਾ ਨੇ 28 ਅਗਸਤ ਯਾਨੀ ਕਿ ਅੱਜ 12 ਘੰਟਿਆਂ ਦੇ ਲਈ ਬੰਗਾਲ ਬੰਦ ਦਾ ਵੀ ਸੱਦਾ ਦਿੱਤਾ ਹੈ। ਭਾਜਪਾ ਨੇ 28 ਅਗਸਤ ਨੂੰ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਬੰਗਾਲ ਬੰਦ ਦਾ ਐਲਾਨ ਕੀਤਾ ਹੈ। ਮੰਗਲਵਾਰ ਨੂੰ ਗੈਰ ਰਜਿਸਟਰਡ ਵਿਦਿਆਰਥੀ ਸੰਗਠਨ ਪੱਛਮ ਬੰਗਾ ਛਤਰ ਸਮਾਜ ਅਤੇ ਸੰਗਰਾਮੀ ਯੁਵਾ ਮੰਚ ਵੱਲੋਂ ਨਬੰਨਾ ਮੁਹਿੰਮ ਚਲਾਈ ਗਈ। ਸੰਗਰਾਮੀ ਸੰਘਰਸ਼ ਮੰਚ ਸੂਬਾ ਸਰਕਾਰ ਤੇ ਮੁਲਾਜ਼ਮਾਂ ਦਾ ਇੱਕ ਸੰਗਠਨ ਹੈ, ਜੋ ਕੇਂਦਰ ਸਰਕਾਰ ਦੇ ਬਰਾਬਰ ਮਹਿੰਗਾਈ ਭੱਤੇ ਦੀ ਮੰਗ ਨੂੰ ਲੈ ਕੇ ਲੰਬੇ ਸਮੇਂ ਤੋਂ ਅੰਦੋਲਨ ਕਰ ਰਿਹਾ ਹੈ। ਮੰਗਲਵਾਰ ਨੂੰ ਕੋਲਕਾਤਾ ਤੇ ਇਸ ਦੇ ਗੁਆਂਢੀ ਹਾਵੜਾ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਦੇ ਵਿਚਕਾਰ ਝੜਪਾਂ ਹੋਈਆਂ, ਜਦੋਂ ਅੰਦੋਲਨਕਾਰੀਆਂ ਨੇ ਪੱਛਮੀ ਬੰਗਾਲ ਸਕੱਤਰੇਤ ਨਬੰਨਾ ਵੱਲ ਮਾਰਚ ਕਰਨ ਲਈ ਬੈਰੀਕੇਡਾਂ ਰਾਹੀਂ ਆਪਣਾ ਰਸਤਾ ਜ਼ਬਰਦਸਤੀ ਕਾਰਨ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਵੱਲੋਂ ਉਹਨਾਂ ਤੇ ਸਖਤ ਕਾਰਵਾਈ ਕੀਤੀ ਗਈ। ਕੋਲਕਾਤਾ ਦੇ ਵਿੱਚ ਨਬੰਨਾ ਅਭਿਜਾਨ ਰੈਲੀ ਦੇ ਸੰਬੰਧ 'ਚ 200 ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। MG road, Hastings road, Santragachi ਅਤੇ ਹਾਵੜਾ ਮੈਦਾਨ ਦੇ ਨੇੜੇ ਖੇਤਰਾਂ ਦੇ ਵਿੱਚ ਝੜਪਾਂ ਹੋਈਆਂ, ਜਿਸ ਵਿੱਚ ਕੁਝ ਪ੍ਰਦਰਸ਼ਨਕਾਰੀ ਅਤੇ ਲਗਭਗ 29 ਪੁਲਿਸ ਕਰਮਚਾਰੀ ਵੀ ਜ਼ਖਮੀ ਹੋ ਗਏ।
ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਖਿੰਡਾਉਣ ਦੇ ਲਈ ਉਹਨਾਂ ਤੇ ਲਾਠੀ ਚਾਰਜ ਕੀਤਾ, ਪਾਣੀ ਦੀਆਂ ਤੋਪਾਂ ਚਲਾਈਆਂ ਤੇ ਉਹਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਵੀ ਸੁੱਟੇ। ਪ੍ਰਦਰਸ਼ਨਕਾਰੀਆਂ ਨੇ ਸੁਰੱਖਿਆ ਬਲਾਂ ਤੇ ਪੱਥਰ ਸੁੱਟੇ ਤੇ ਸੂਬਾ ਸਕੱਤਰੇਤ ਤੱਕ ਪਹੁੰਚਣ ਲਈ ਲਗਾਏ ਗਏ ਸਾਰੇ ਬੈਰੀਕੇਡਾਂ ਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਪੁਲਿਸ ਨੇ ਭਾਜਪਾ ਨੇਤਾਵਾਂ ਅਤੇ ਸਮਰਥਕਾਂ ਨੂੰ ਖਿੰਡਾਉਣ ਦੇ ਲਈ ਅੱਥਰੂ ਗੈਸ ਅਤੇ ਲਾਠੀ ਚਾਰਜ ਦੀ ਵਰਤੋਂ ਕੀਤੀ, ਜਦੋਂ ਉਹਨਾਂ ਨਬੰਨਾ ਰੈਲੀ ਦੌਰਾਨ ਗ੍ਰਿਫਤਾਰ ਕੀਤੇ ਗਏ ਵਿਦਿਆਰਥੀਆਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਕੋਲਕਾਤਾ ਪੁਲਿਸ ਹੈੱਡਕੁਆਰਟਰ ਲਾਲ ਬਾਜ਼ਾਰ ਦੇ ਵੱਲ ਮਾਰਚ ਕਰ ਰਹੇ ਸਨ। ਪੁਲਿਸ ਦੀ ਕਾਰਵਾਈ ਉਦੋਂ ਸ਼ੁਰੂ ਹੋਈ ਜਦੋਂ ਭਾਜਪਾ ਸਮਰਥਕਾਂ ਨੇ ਪੁਲਿਸ ਬੈਰੀਕੇਡ ਤੋੜ ਕੇ ਲਾਲ ਬਾਜ਼ਾਰ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਸੀ। ਮਲੇਰਕੋਟਲਾ 'ਚ ਕਿਸਾਨਾਂ ਅਤੇ ਪੁਲਿਸ ਦੇ ਵਿੱਚ ਹੋਈ ਆਹਮੋ ਸਾਹਮਣੇ ਝੜਪ। ਪੰਜਾਬ ਦੇ ਵਿੱਚ ਨੈਸ਼ਨਲ ਹਾਈਵੇ ਪ੍ਰੋਜੈਕਟਾਂ ਲਈ ਜ਼ਮੀਨ ਐਕਵਾਇਰ ਕਰਨ ਨੂੰ ਲੈ ਕੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦਰਮਿਆਨ ਲੰਬੇ ਸਮੇਂ ਤੋਂ ਡੈੱਡਲੌਕ ਚੱਲਦਾ ਆ ਰਿਹਾ ਹੈ। 16 ਜੁਲਾਈ ਨੂੰ ਦਿੱਲੀ ਵਿਖੇ ਮੀਟਿੰਗ ਹੋਈ, ਜਿਸ ਵਿੱਚ ਲੋਕ ਨਿਰਮਾਣ ਅਤੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਸ਼ਿਰਕਤ ਕੀਤੀ। ਮੀਟਿੰਗ ਦੇ ਵਿੱਚ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਪੰਜਾਬ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਹਾਈਵੇ ਦੀਆਂ ਜ਼ਮੀਨਾਂ ਦਾ ਕਬਜ਼ਾ ਦਿਵਾਉਣ ਲਈ ਕਿਹਾ ਸੀ। ਨਾਲ ਹੀ ਚੇਤਾਵਨੀ ਦਿੱਤੀ ਸੀ ਕਿ ਜੇਕਰ ਇਹ ਕੰਮ ਦੇ ਵਿੱਚ ਦੇਰੀ ਹੋਈ ਤਾਂ ਪ੍ਰੋਜੈਕਟ ਰੱਦ ਕਰ ਦਿੱਤੇ ਜਾਣਗੇ। ਇਸ ਤੋਂ ਬਾਅਦ ਮਾਮਲਾ ਕੁਝ ਗਰਮਾ ਗਿਆ। ਵਿਰੋਧੀਆਂ ਨੇ ਸਰਕਾਰ ਨੂੰ ਘੇਰ ਲਿਆ ਸੀ, ਪਰ ਫਿਰ ਮਾਹੌਲ ਸ਼ਾਂਤ ਹੋ ਗਿਆ। ਫਿਰ 7 ਅਗਸਤ ਨੂੰ NHAI ਪ੍ਰੋਜੈਕਟਾਂ ਦੇ ਵਿੱਚ ਕੰਮ ਕਰ ਰਹੇ ਠੇਕੇਦਾਰ ਨੇ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਪੱਤਰ ਲਿਖਿਆ ਸੀ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਉਸ ਨੂੰ ਮਾਫੀਆ ਦੇ ਵੱਲੋਂ ਸਾੜਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਉਹਨਾਂ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਇਸ ਮਾਮਲੇ ਦੇ ਵਿੱਚ ਕਾਰਵਾਈ ਨਾ ਕੀਤੀ ਗਈ ਤਾਂ ਉਹ ਕੰਮ ਕਰਨਾ ਬੰਦ ਕਰ ਦੇਣਗੇ। ਇਸ ਤੋਂ ਬਾਅਦ ਪੰਜਾਬ ਦੇ ਮੁੱਖ ਸਕੱਤਰ ਨੇ ਡੀਜੀਪੀ ਨੂੰ ਪੱਤਰ ਲਿਖ ਕੇ ਕਾਰਵਾਈ ਦੇ ਲਈ ਕਿਹਾ ਸੀ। ਨਾਲ ਹੀ ਉਸ ਸਮੇਂ ਦੋ FIR ਵੀ ਦਰਜ ਕੀਤੀਆਂ ਗਈਆਂ ਸਨ। ਇਸ ਤੋਂ ਬਾਅਦ 10 ਅਗਸਤ ਨੂੰ ਕੇਂਦਰੀ ਮੰਤਰੀ ਨਿਤਿਨ ਗਡਕਰੀ ਦੀ ਤਰਫੋਂ ਪੰਜਾਬ ਸਰਕਾਰ ਨੂੰ ਪੱਤਰ ਲਿਖਿਆ ਗਿਆ ਸੀ। ਨਾਲ ਹੀ NHAI ਅਧਿਕਾਰੀਆਂ ਅਤੇ ਠੇਕੇਦਾਰਾਂ ਦੀ ਸੁਰੱਖਿਆ ਦਾ ਮੁੱਦਾ ਵੀ ਚੁੱਕਿਆ ਗਿਆ ਸੀ। ਨਾਲ ਹੀ ਧਮਕੀ ਦਿੱਤੀ ਗਈ ਕਿ ਜੇਕਰ ਢੁਕਵੀਂ ਸੁਰੱਖਿਆ ਨਾ ਦਿੱਤੀ ਗਈ ਤਾਂ 14 ਲੱਖ 288 ਕਰੋੜ ਰੁਪਏ ਦੀ ਲਾਗਤ ਵਾਲੇ 293 ਕਿਲੋਮੀਟਰ ਲੰਬੇ ਪ੍ਰੋਜੈਕਟਾਂ ਨੂੰ ਰੋਕ ਦਿੱਤਾ ਜਾਵੇਗਾ। ਫਿਰ 12 ਅਗਸਤ ਨੂੰ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੀ ਤਰਫੋਂ ਇਸ ਮੁੱਦੇ ਤੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ। ਦੂਜੇ ਪਾਸੇ ਤੋਂ NHAI ਇਸ ਮਾਮਲੇ ਨੂੰ ਲੈ ਕੇ ਹਾਈ ਕੋਰਟ ਪਹੁੰਚ ਗਈ ਸੀ। ਇਹ ਵੀ ਕਿਹਾ ਗਿਆ ਕਿ ਪਿਛਲੇ ਸਾਲ ਅਕਤੂਬਰ ਦੇ ਵਿੱਚ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਜ਼ਮੀਨ ਐਕਵਾਇਰ ਕਰਕੇ ਉਹਨਾਂ ਨੂੰ ਸੌਂਪਣ ਦੇ ਲਈ ਕਿਹਾ ਸੀ।
ਪਰ ਅਜਿਹਾ ਨਹੀਂ ਹੋਇਆ। ਇਸ ਤੋਂ ਬਾਅਦ ਪਿਛਲੇ ਸ਼ੁੱਕਰਵਾਰ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਇਹ ਕਾਰਵਾਈ 2 ਹਫ਼ਤਿਆਂ ਦੇ ਵਿੱਚ ਮੁਕੰਮਲ ਕਰਨ ਦੀ ਹਦਾਇਤ ਦਿੱਤੀ। ਇਸ ਤੋਂ ਬਾਅਦ 13 ਅਗਸਤ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੇਂਦਰ ਨੂੰ ਸਹਿਯੋਗ ਦਾ ਭਰੋਸਾ ਦਿੱਤਾ ਅਤੇ ਸਪਸ਼ਟ ਕੀਤਾ ਕਿ ਠੇਕੇਦਾਰਾਂ ਤੇ ਹਮਲੇ ਦੇ ਮਾਮਲੇ ਦੇ ਵਿੱਚ ਦੋ FIR ਅਤੇ ਇਸ ਦੇ ਨਾਲ ਹੀ ਉਹਨਾਂ ਦੇ ਪੱਤਰ 'ਚ ਕਿਹਾ ਸੀ ਕਿ ਪੰਜਾਬ 'ਚ ਜ਼ਮੀਨ ਦੀ ਕੀਮਤ ਬਾਕੀ ਸੂਬਿਆਂ ਦੇ ਨਾਲੋਂ ਜ਼ਿਆਦਾ ਹੈ। ਅਜਿਹੇ ਵਿੱਚ ਕਿਸਾਨ ਜ਼ਮੀਨ ਦੇਣ ਤੋਂ ਕਤਰਾਉਂਦੇ ਨੇ। ਉਹ ਕਿਸਾਨਾਂ ਦੇ ਨਾਲ ਮੀਟਿੰਗ ਕਰਕੇ ਇਸ ਦਾ ਨਿਪਟਾਰਾ ਵੀ ਕਰਨਗੇ।
ਚੱਕ ਲਿਆ ਫਿਰ ਕਿਹੜਾ।
ਇੱਕ ਬੇਨਤੀ ਆ ਸਾਰੇ ਭਰਾਵਾਂ ਨੂੰ, ਉੱਤਰ ਕੇ ਆਓ ਥੱਲੇ ਯਾਰ। ਦੇਖੋ, ਸਰਕਾਰ ਦੀ ਵਾਅਦਾ ਖਿਲਾਫੀ ਆ ਇਹ। ਸਰਕਾਰ ਨੇ ਆਪਣਾ ਬਹਿ ਕੇ ਗੱਲ ਕੀਤੀ ਆ ਕਿ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਨਹੀਂ ਵਰਤਾਂਗੇ, ਇਹ ਨਿਬੇੜਾਂਗੇ, ਕਿਸਾਨਾਂ ਦੇ ਨਾਲ ਬਹਿ ਕੇ ਮਸਲੇ ਹੱਲ ਕਰਾਂਗੇ। ਇਸ ਕਰਕੇ ਉੱਤਰ ਕੇ ਅੱਗੇ ਆਓ, ਸਾਰੇ ਭਰਾਵਾਂ ਨੂੰ ਬੇਨਤੀ ਆ, ਕਿਉਂਕਿ ਸਰਕਾਰ ਦੀ ਵਾਅਦਾ ਖਿਲਾਫੀ ਆ, ਇਹਨਾਂ ਨੇ ਮੀਟਿੰਗ ਕੀਤੀ ਆ। ਇਸ ਕਰਕੇ ਬੇਨਤੀ ਆ ਸਾਰੇ ਵੀਰਾਂ ਨੂੰ, ਉੱਤਰ ਕੇ ਆਓ ਥੱਲੇ, ਉੱਤਰ ਕੇ ਆਓ, ਉੱਤਰ ਕੇ ਆਓ, ਸਾਰੇ ਭਰਾਵਾਂ ਨੂੰ ਬੇਨਤੀ।
ਪਰਸੋਂ ਜੀ ਡੀਸੀ ਸਾਹਿਬ ਨਾਲ ਮੀਟਿੰਗ ਤੇ ਇਹਨਾਂ ਨੇ ਸਾਨੂੰ ਭਰੋਸੇ ਲੈ ਕੇ ਅਸੀਂ ਚੀਮਾ ਮੰਡੀ ਮੀਟਿੰਗ ਤੇ ਵਗ ਗਏ, ਉਦੋਂ ਬਾਅਦ ਇਹਨਾਂ ਨੇ ਕਬਜ਼ਾ ਕਰਿਆ। ਕਹਿੰਦੇ ਅਸੀਂ ਕਬਜ਼ਾ ਨਹੀਂ ਕਰਦਾ, ਆਪਾਂ ਬਹਿ ਕੇ ਗੱਲ ਨਿਬੇੜਾਂਗੇ। ਡੀਸੀ ਮੈਡਮ ਦੀ, ਐਸਡੀਐਮ ਦੀ, ਐਸਐਸਪੀ ਦੀ, ਆਹ ਸਾਰੇ ਮੁਲਾਜ਼ਮ ਖੜੇ ਨੇ। ਇਹਨਾਂ ਨੇ ਜਦੋਂ ਅਸੀਂ ਮੀਟਿੰਗ ਤੇ ਵਗ ਗਏ ਚੀਮੇ, ਬਾਅਦ ਚ ਕਬਜ਼ਾ ਕਰ ਲਿਆ।
ਹਾਂ, ਇਸ ਕਰਕੇ ਭਰਾਵੋ, ਅੱਜ ਅਸੀਂ ਆਏ ਆਂਗੇ, ਇਹ ਜ਼ਮੀਨ ਦਾ ਕਬਜ਼ਾ ਦੁਬਾਰੇ ਲਵਾਂਗੇ। ਭਗਵੰਤ ਮਾਨ ਸਰਕਾਰ ਨੂੰ ਸਾਡੀ ਇੱਕ ਚੇਤਾਵਨੀ ਆ ਵੀ ਭਰਾਵਾ, ਪਿੰਡਾਂ ਦੇ ਵਿੱਚ ਕੱਲ੍ਹ ਨੂੰ ਵੋਟਾਂ ਲੈਣ ਆਉਣੀਆਂ ਨੇ, ਆ ਜਿਹੜੇ ਅੰਨਦਾਤਾ ਨੇ, ਕਿਸਾਨ ਨੇ, ਅੱਜ ਇਹਨਾਂ ਨੂੰ ਤੂੰ ਦੁਖੀ ਕਰ ਲੇਗਾ, ਪਰ ਇੱਕ ਗੱਲ ਸੁਣ ਲਈਂ, ਕੱਲ੍ਹ ਨੂੰ ਪੰਚੀ ਸਰਪੰਚਾਂ ਦੀਆਂ ਵੋਟਾਂ ਨੇ, ਐਮਐਲਏ ਦੀਆਂ ਵੋਟਾਂ ਵੀ ਆਉਣੇ ਨੇ, ਐਮਪੀਆਂ ਦੇ ਵੀ ਆਉਣੇ ਨੇ, ਫੇਰ ਭਰਾਵਾ ਕਿੱਥੋਂ ਵੋਟਾਂ ਲਵੇਂਗਾ? ਇਹ ਕਿਸਾਨਾਂ ਦੀਆਂ ਵੋਟਾਂ ਨਾਲ ਜਿੱਤਿਆ ਹੋਇਆ ਤੂੰ। ਅੱਜ ਲੋਕਾਂ ਦੀ ਜ਼ਮੀਨ ਰਿਪੇਅਰ ਕਰ ਦਾਂਗਾ ਧੱਕੇ ਨਾਲ, ਜ਼ਮੀਨ ਰਿਪੇਅਰ ਕਰਦਾ ਨੂੰ ਪੈਸੇ ਨਹੀਂ ਦੇ ਰਿਹਾ ਪੂਰੇ। ਇਸ ਕਰਕੇ ਭਰਾਵੋ, ਬੇਨਤੀ ਆ ਸਾਡੀ।
ਗੱਡੀ ਕਿਉਂ ਭਜਾਈ ਗਈ ਆ?
ਗੱਡੀ ਜੀ ਅਸੀਂ ਲੰਘ ਰਹੇ ਤੇ ਸਾਡੇ ਪੁਲਿਸ ਨੇ ਡੰਡੇ ਮਾਰੇ ਗੱਡੀ ਤੇ, ਤਾਂ ਅਸੀਂ ਗੱਡੀ ਤੇਜ਼ ਕਰੀ ਆ। ਭਜਾਉਣ ਵਾਲਾ ਕੋਈ ਗੱਲ ਨਹੀਂ, ਅਸੀਂ ਕਿੱਧਰ ਵਗ ਜਾਂਗੇ? ਟਿੱਪਰਾਂ ਤੋਂ ਲਿਖਾਇਆ ਗੱਡੀ ਕਿਤੇ ਨਹੀਂ ਲੰਘਦੀ ਟਿੱਪਰਾਂ ਤੋਂ ਗੱਡੀ।
ਚੱਕ ਕੇ ਲਿਆ ਬਾਹਰ ਕਿਹੜਾ।
ਗੱਡੀ को नहीं जाएगा कोई, ਗੱਡੀ को ਕੋਈ ਕੁਝ ਨਹੀਂ ਕਹੇਗਾ ਕੋਈ।
ਇੱਕ ਬੇਨਤੀ ਹੈ ਸਾਰੇ ਭਰਾਵਾਂ ਨੂੰ, ਉੱਤਰ ਕੇ ਆਓ ਥੱਲੇ ਯਾਰ। ਦੇਖੋ, ਸਰਕਾਰ ਦੀ ਵਾਅਦਾ ਖਿਲਾਫੀ ਆ ਇਹ। ਸਰਕਾਰ ਨੇ ਆਪਣਾ ਬਹਿ ਕੇ ਗੱਲ ਕੀਤੀ ਆ ਕਿ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਨਹੀਂ ਵਰਤਾਂਗੇ, ਇਹ ਨਿਬੇੜਾਂਗੇ ਕਿਸਾਨਾਂ ਦੇ ਨਾਲ, ਬਹਿ ਕੇ ਮਸਲੇ ਹੱਲ ਕਰਾਂਗੇ। ਇਸ ਕਰਕੇ ਉੱਤਰ ਕੇ ਅੱਗੇ ਆਓ, ਸਾਰੇ ਭਰਾਵਾਂ ਨੂੰ ਬੇਨਤੀ ਆ, ਕਿਉਂਕਿ ਸਰਕਾਰ ਦੀ ਵਾਅਦਾ ਖਿਲਾਫੀ ਆ। ਇਹਨਾਂ ਨੇ ਮੀਟਿੰਗ ਕੀਤੀ ਆ।
ਇਸ ਕਰਕੇ ਬੇਨਤੀ ਹੈ ਸਾਰੇ ਵੀਰਾਂ ਨੂੰ, ਉੱਤਰ ਕੇ ਆਓ ਥੱਲੇ, ਉੱਤਰ ਕੇ ਆਓ, ਉੱਤਰ ਕੇ ਆਓ, ਸਾਰੇ ਭਰਾਵਾਂ ਨੂੰ ਬੇਨਤੀ।
ਪਰਸੋਂ ਜੀ ਡੀਸੀ ਸਾਹਿਬ ਨਾਲ ਮੀਟਿੰਗ ਤੇ ਇਹਨਾਂ ਨੇ ਸਾਨੂੰ ਭਰੋਸੇ ਲੈ ਕੇ ਅਸੀਂ ਚੀਮਾ ਮੰਡੀ ਮੀਟਿੰਗ ਤੇ ਬਾਗੇ, ਉਸ ਤੋਂ ਬਾਅਦ ਇਹਨਾਂ ਨੇ ਕਬਜ਼ਾ ਕਰਿਆ। ਕਹਿੰਦੇ ਅਸੀਂ ਕਬਜ਼ਾ ਨਹੀਂ ਕਰਦਾ, ਪਰ ਬਹਿ ਕੇ ਗੱਲ ਨਿਬੇੜਾਂਗੇ। ਡੀਸੀ ਮੈਡਮ ਦੀ, ਐਸਡੀਐਮ ਦੀ, ਐਸਐਸਪੀ ਦੀ, ਆ ਸਾਰੇ ਮੁਲਾਜ਼ਮ ਖੜੇ ਨੇ। ਇਹਨਾਂ ਨੇ ਜਦੋਂ ਅਸੀਂ ਮੀਟਿੰਗ ਤੇ ਬਾਗੇ ਚੀਮੇ, ਬਾਅਦ ਚ ਕਬਜ਼ਾ ਕਰ ਲਿਆ। ਤੇ ਹਾਂ, ਇਸ ਕਰਕੇ ਭਰਾਵੋ ਅੱਜ ਅਸੀਂ ਆਏ ਆਂਗੇ, ਇਹ ਜ਼ਮੀਨ ਦਾ ਕਬਜ਼ਾ ਦੁਬਾਰੇ ਲਵਾਂਗੇ। ਭਗਵੰਤ ਮਾਨ ਸਰਕਾਰ ਨੂੰ ਸਾਡੀ ਇੱਕ ਚੇਤਾਵਨੀ ਆ ਵੀ ਭਰਾਵਾ, ਪਿੰਡਾਂ ਦੇ ਵਿੱਚ ਕੱਲ੍ਹ ਨੂੰ ਵੋਟਾਂ ਲੈਣ ਆਉਣੀਆਂ ਨੇ। ਆ ਜਿਹੜੇ ਅੰਨਦਾਤਾ ਨੇ, ਕਿਸਾਨ ਨੇ, ਅੱਜ ਇਹਨਾਂ ਨੂੰ ਤੂੰ ਦੁਖੀ ਕਰ ਲੇਗਾ, ਪਰ ਇੱਕ ਗੱਲ ਸੁਣ ਲਈ, ਕੱਲ੍ਹ ਨੂੰ ਪੰਚੀ ਸਰਪੰਚਾਂ ਦੀਆਂ ਵੋਟਾਂ ਨੇ, ਐਮਐਲਏ ਦੇ ਵੋਟਾਂ ਵੀ ਆਉਣੇ ਨੇ, ਐਮਪੀਆਂ ਦੇ ਵੀ ਆਉਣੇ ਨੇ, ਫੇਰ ਭਰਾਵਾ ਕਿੱਥੋਂ ਵੋਟਾਂ ਲਵੇਂਗਾ? ਇਹ ਕਿਸਾਨਾਂ ਦੀਆਂ ਵੋਟਾਂ ਨਾਲ ਜਿੱਤਿਆ ਹੋਇਆ ਤੂੰ। ਅੱਜ ਲੋਕਾਂ ਦੀ ਜ਼ਮੀਨ ਰਿਪੇਅਰ ਕਰ ਦਾਂਗਾ ਧੱਕੇ ਨਾਲ, ਜ਼ਮੀਨ ਰਿਪੇਅਰ ਕਰਦਾ ਨੂੰ ਪੈਸੇ ਨਹੀਂ ਦੇ ਰਿਹਾ ਪੂਰੇ। ਇਸ ਕਰਕੇ ਭਰਾਵੋ ਬੇਨਤੀ ਆ ਸਾਡੀ।
ਗੱਡੀ ਕਿਉਂ ਭਜਾਈ ਗਈ ਆ?
ਗੱਡੀ ਜੀ ਅਸੀਂ ਲੰਘ ਰਹੇ ਤੇ ਸਾਡੇ ਪੁਲਿਸ ਵਾਲੇ ਡੰਡੇ ਮਾਰੇ ਗੱਡੀ ਤੇ, ਤਾਂ ਅਸੀਂ ਗੱਡੀ ਤੇਜ਼ ਕਰੀ ਆ। ਭਜਾਉਣ ਵਾਲਾ ਕੋਈ ਗੱਲ ਨਹੀਂ, ਅਸੀਂ ਕਿੱਧਰ ਵਗ ਜਾਂਗੇ? ਟਿੱਪਰਾਂ ਤੋਂ ਲਿਖਾਇਆ ਗੱਡੀ ਕਿਤੇ ਨਹੀਂ ਲੰਘਦੀ ਟਿੱਪਰਾਂ ਤੋਂ ਗੱਡੀ।